ਜਾ ਗੋਡਣੀਆਂ, ਹੋ ਜਾ ਗੋਡਣੀਆਂ। ਓ ਚੁੰਡ ਨੂੰ ਜਾਣਾ ਪੈਣਾ। ਓ ਚੁੰਡ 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 ਚੁੰਡ। ਦੋ ਇੰਚੀ ਮੇਰੇ ਸਾਲਿਆ ਇਧਰੋਂ ਕਰਕੇ, ਇਧਰੋਂ ਆਰਗੇਨਾਈਜ਼ ਇੱਧਰ ਕਰ ਲੈ, ਇਧਰੋਂ ਦੋ ਇੰਚੀ ਮਿੱਟੀ ਆਰਗੇਨਾਈਜ਼ ਕਰਕੇ ਇਧਰੋਂ ਸਪਾਂਸਰ ਮਿੱਟੀ ਨੂੰ ਇੱਧਰ ਕਰ ਦੇ, ਆਰਗੇਨਾਈਜ਼ ਇਧਰੋਂ ਸਪਾਂਸਰ ਉਧਰ ਹੋ ਜੂਗੀ। ਅਲਟੀਮੇਟਲੀ ਥੋੜੀ ਜਿਹੀ ਇੱਧਰ ਲਿਆ। ਜਿੰਨਾ ਕਰਨੈਲ ਸਿਆ ਅਲਟੀਮੇਟਮ ਤੂੰ ਚਾਚੇ ਨੂੰ ਦੇ ਚੁੱਕਿਆ, ਤੈਨੂੰ ਉਸ ਅਲਟੀਮੇਟਮ ਤੇ ਉਤਰਨਾ ਪੈਣਾ ਕਰਨੈਲ। ਚਾਚਾ ਸਿੰਘ ਦਾ ਸੁਭਾਅ ਕੁਛ ਨਹੀਂ ਤੈਨੂੰ ਪਤਾ ਹੈ। ਅਲਟੀਮੇਟਮ ਪੂਰਾ ਕਰ। ਅਲਟੀਮੇਟਮ ਪੂਰਾ ਹੋ ਗਿਆ, ਹੱਥ ਨੇ ਮੇਰੇ ਸਾਲਿਆ ਮੁਰਗਾ ਵੀ ਮਿਲੂ, ਡਿਆਲ ਮੇਰੇ ਸਾਲਿਆ ਬੋਤਲ ਵੀ ਮਿਲੂ। ਉਹ ਡਲਿਆਂ ਜੇ ਕੋਲੇ ਚੱਕ ਕੇ ਤੇ ਇੱਧਰ ਨੂੰ ਉੱਥੋਂ ਆਏ ਨੂੰ, ਇੱਥੋਂ ਆਏ ਨੂੰ ਕਰਦੇ ਹਾਂ। ਹੋ ਜਾ ਗੋਡਣੀਆਂ, ਹੋ ਜਾ ਹੋ ਜਾ ਹੋ ਜਾ ਹੋ ਜਾ ਗੋਡਣੀਆਂ। ਕਿਉਂ ਵੇ ਨਾਟਕ ਨਾ ਵੇ? ਹੈਲੋ, ਚੱਲ ਫਿਰ ਕਰਾਂ, ਵਿਹਲਾ ਬੈਠਣ ਦੀ ਰੁੱਤ ਹੈ ਨਹੀਂ। ਇਹ ਹੈ ਮੇਰੇ ਸਾਲਿਆ ਗਲੀਸ ਮੇਰਾ ਸਾਲਾ ਪਿਘਲਿਆ ਪਿਆ। ਉਧਰੋਂ ਮੇਰੇ ਸਾਲੇ ਗੋਡੇ ਹਿੱਲਣੋਂ ਹਟ ਚੱਲੇ, ਉਧਰੋਂ ਇਹਦੇ ਸਪੈਂਡਲ ਹਿੱਟਣੋਂ ਹਟ ਚੱਲੇ। ਇਹ ਹੁਣ ਸੌਖਾ ਹੋ ਜੀ ਮੇਰਾ ਸਾਲਾ ਸਟਾਰਟ ਵੀ ਉਹ ਰਾਉਂਡ ਅਪ ਚੱਲੇ ਕੇ ਹੁੰਨੇ। ਹਾਂ, ਹੁਣ ਬਣੀ ਆ ਗੱਲ। ਜਿਹਨੂੰ ਪੱਟਦਾ ਜੜਾਂ ਚੋਂ ਪੱਟਦਾ, ਤੈਨੂੰ ਕਹਿੰਦੇ ਨੈਟ ਗਿਆ ਰਹਿਣੀ, ਕਹਿੰਦੇ ਨੈਟ ਗਿਆ ਰਹਿਣੀ। ਹਾਂ, ਲੇਵਲ ਕੱਢ ਲਈਏ, ਲੇਵਲ ਕੱਢ ਲਈਏ, ਠੀਕ ਹੈ ਨਾ? ਚਾਚਾ ਸਿੰਘ ਦਾ ਨੁਕਸਾਨ ਵੀ ਨਹੀਂ ਕਰਨਾ ਕਿ ਮੇਰੇ ਕਹ ਤੂੰ ਤਾਂ ਕਹਿੰਦੇ ਫਿਰ ਦਵੱਲੀ ਫਿਰ, ਠੀਕ ਹੈ ਨਾ? ਇਹ ਲੇਵਲ ਕੱਢਣ ਦੇ ਕਰਾਂ। ਇਹ ਹੈ ਹੁਣ ਮੇਰੇ ਸਾਲੇ ਲੇਵਲ ਆ ਜਿਹੜੇ ਹੁਣ, ਕਿਉਂਕਿ ਸਿਰੇ ਤੇ ਕੰਮ ਆ ਹੁਣ ਮੇਰਾ ਸਾਲਾ ਬਾਹਲਾ ਅਲਟੀਮੇਟਮ ਕਰਨਾ ਪੈਣਾ। ਇਹ ਬੰਦੇ ਦਾ ਦਿਮਾਗ ਅਕਸਰ ਕੰਪਿਊਟਰ ਨਹੀਂ ਬਣਾਇਆ। ਇਹ ਇਹ ਹੁਣ ਲਾਸਟ ਆ ਨਾ ਜਿਹੜਾ ਇਹ ਕਰ ਰਹੇ ਆਪਾਂ। ਝੂਠ ਹੋ ਗਿਆ ਲੱਗਦਾ।
ਹਮ ਤੁਮਸੇ ਜੁਦਾ ਹੋ ਕੇ ਨੀ ਮਰ ਜਾਏਂਗੇ ਰੋ ਰੋ ਕੇ, ਹਮ ਤੁਮਸੇ ਜੁਦਾ ਹੋ ਕੇ ਨੀ ਮਰ ਜਾਏਂਗੇ ਰੋ ਰੋ ਕੇ। ਨਾ ਯਾਰ ਕਰਨਾ ਤੇਰਾ ਦਿਮਾਗ ਕਿੱਥੇ ਆ ਮੇਰੇ ਸਾਲਿਆ? ਇੱਥੋਂ ਤੋਂ ਦੋ ਕਰਾ ਉੱਥੇ ਸੱਟ, ਉੱਥੋਂ ਦੋਨੇ ਚਾ ਕੇ ਉੱਥੇ ਸੱਟ, ਉੱਥੋਂ ਦੋਨੇ ਸਿੱਟਣਾ ਉਪਰਾਂਤ ਉੱਥੋਂ ਖਾਲੀ ਲੈ ਕੇ ਹੁੱਦਾ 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 ਓ ਖੂਜੇ ਥਾੜੀ ਹੁੱਦਾ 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 ਓ ਖੂਜੇ ਥਾੜੀ ਬਹੁਤ। ਉੱਥੇ ਇੱਕ ਕਰਾਹ ਨੂੰ ਖਾਲੀ ਰੱਖਣਾ, ਨਾ ਭਰਨਾ ਨਾ ਖਾਲੀ ਰੱਖਣਾ। ਉੱਥੇ ਮਿੱਟੀ ਨੂੰ ਐਂ ਲੱਗ ਜੇ ਵੀ ਹਾਂ ਫਿਰ ਰਿਹਾ ਕਰਾਹ, ਮੈਂ ਆਪਣੇ ਆਪ ਹੀ ਪੱਧਰ ਹੁੰਦੀ ਤੁਰੀ ਜਾਵਾਂ। ਉੱਥੋਂ ਹੁੰਦੇ ਹੁੰਦੇ ਇੱਧਰ ਗੋਮੀ ਵਾਲੇ ਖੇਤ ਦੀ ਹੁੰਦੇ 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 ਫੇਰ ਇੱਥੇ ਖੜਾ ਕੇ ਉਹ ਧੂੜੀ ਚੱਕ ਮੇਰਾ ਸਾਲਾ, ਪਾਣੀ ਚੜ੍ਹਨਾ ਨਹੀਂ ਉੱਥੇ, ਨਾ ਚੜ੍ਹਨਾ ਨਹੀਂ, ਕਿਸੇ ਹਾਲਤ ਨਹੀਂ ਚੜ੍ਹਨਾ, ਆਫਟਰ ਆਲ ਮੈਨੂੰ ਪਤਾ ਹੈ। ਹੈਂ ਚੱਲ ਇਹ ਤਾਂ ਠੀਕ, ਇਹ ਠੀਕ ਹੈ। ਮੇਰਾ ਸਾਲਾ ਚਾਚਾ ਸੀ ਨੂੰ ਕਿਹਾ ਸੀ ਮਾੜੀ ਜਿਹੀ ਖਵਾ ਦੇ,
ਆ ਕੀ ਕਰਿਆ ਪਿਆ ਯਾਰ?
ਹਾਏ ਰੱਬਾ ਚਾਚਾ ਸਿਉਂ ਆ ਗਿਆ।
ਆਹ ਥਾਂ ਥਾਂ ਤੇ ਧੜੀਆਂ ਲੱਗੀਆਂ ਪਈਆਂ, ਜਿੰਨਾ ਕਿ ਬੂਟਰ ਕਰਾ ਵਾਲਾ ਪੱਧਰ ਕਰਕੇ ਗਿਆ ਸੀ, ਹੋਰ ਵੀ ਮੇਰੇ ਨਾਲ ਧੜੀਆਂ ਲਾਤੀਆਂ।
ਹਾਂ ਚਾਚਾ ਕਿਵੇਂ ਆ?
ਓਏ ਮੈਂ ਤੈਨੂੰ ਐਂ ਕਹਿਣਾ ਓਏ, ਚਾਚੇ ਚੁੱਚੇ ਦਾ ਨਹੀਂ ਪਤਾ, ਮੇਰੀ ਗੱਲ ਸੁਣ ਲਾ।
ਚਾਚਾ
ਆ ਥਾਂ ਥਾਂ ਤੇ ਆ ਧੜੀਆਂ ਜੇ ਪਾ ਕੇ ਰੱਖਦੀਆਂ, ਕੀ ਕਰਤਾ ਕੰਮ?
ਚਾਚਾ ਚਾਚਾ ਬਹਿ ਜਾ ਬਹਿ ਜਾ, ਮੈਂ ਤੈਨੂੰ ਆਫਟਰ ਆਲ ਸਾਰੀ ਗੱਲ ਸਮਝਾ ਰਿਹਾ, ਠੀਕ ਹੈ?
ਕੀ ਬਾਜਾ ਯਾਰ?
ਉਹ ਯਾਰ ਬੈਠ ਮਾੜਾ ਜਿਹਾ, ਬਹਿ ਕੇ ਮਸਲੇ ਹੱਲ ਹੁੰਦੇ ਆ।
ਹਾਂ ਦੱਸ।
ਦੇਖ ਚਾਚਾ, ਮੇਰਾ ਸਾਲਾ ਪੰਦਰਾਂ ਸਾਲ ਪਹਿਲਾਂ ਮੇਰੇ ਸਾਲੇ ਦਾ ਗੱਲਬਾਤ ਹੀ ਇਹ ਨਹੀਂ ਸੀ।
ਹਾਂ ਹਾਂ ਹਾਂ
ਹੁਣ ਜੇ ਮੈਂ ਇੱਧਰ ਟਰੈਕਟਰ ਲੈ ਕੇ ਆਉਣਾ, ਇੱਧਰੋਂ ਆਏ ਨੂੰ ਦੇਖਦਾ ਤਾਂ ਉੱਧਰ ਉੱਚਾ ਲੱਗਦਾ, ਜਦੋਂ ਮੈਂ ਉੱਧਰ ਜਾਂਦਾ ਤਾਂ ਇੱਧਰ ਉੱਚਾ ਲੱਗਦਾ, ਜਦੋਂ ਮੈਂ ਵਿਚਾਲੇ ਬਹਿੰਦਾ
ਹਾਂ
ਪਰਲੇ ਪਾਸਿਓਂ ਨੀਵਾਂ ਲੱਗਦਾ, ਇੱਧਰੋਂ ਨੀਵਾਂ ਲੱਗਦਾ। ਮੇਰਾ ਸਾਲਾ ਚਾਚਾ ਇਹ ਨਹੀਂ ਪਤਾ ਲੱਗਦਾ ਵੀ ਧਰਤੀ ਬਦਲ ਗਈ, ਇਹ ਨਹੀਂ ਪਤਾ ਲੱਗਦਾ ਆਪਦੀ ਨਜ਼ਰ ਬਦਲ ਗਈ, ਇਹ ਨਹੀਂ ਸਮਝ ਚ ਆ ਰਿਹਾ ਚਾਚਾ ਆਫਟਰ ਆਲ।
ਮੈਂ ਤੈਨੂੰ ਇੱਕ ਗੱਲ ਦੱਸਾਂ, ਵਿਚਾਲੇ ਦਾ ਸਾਰੀ ਮਿੱਟੀ ਇੱਧਰ ਉੱਧਰੋਂ ਇਕੱਠੀ ਕਰਕੇ ਜਿਹੜੀ ਕੰਜਰ ਦਾ ਮਾੜਾ ਹੀ ਮੋਟੀ ਕੰਪਿਊਟਰ ਕਰਾ ਵਾਲਾ ਸਿੱਧੀ ਕਰਕੇ ਗਿਆ ਸੀ, ਉਹਦਾ ਉਹ ਵੀ ਦੁਬਾਰੇ ਇਕੱਠੀ ਕਰਤੀ।
ਕੀ ਕਰਾਂ, ਤੜਕੇ ਦਾ ਲੱਗਿਆ ਮਿੱਟੀ ਨਾਲ ਮਿੱਟੀ ਹੋਇਆ ਚਾਚਾ, ਠੀਕ ਹੈ ਨਾ? ਤੂੰ ਦੇਖ ਤਾਂ ਸਹੀ, ਟਰੈਕਟਰ ਦੀ ਪੌਣੀ ਟੈਂਕੀ ਥੱਲੇ ਮਾਰੀ ਮੇਰੇ ਸਾਲੇ ਦੀ, ਸਮਝ ਚ ਨਹੀਂ ਆ ਰਿਹਾ ਚਾਚਾ।
ਉਹ ਕੰਮ ਦਾ ਸਾਰਾ ਵਿਗਾੜਤਾ ਤਾਂ ਕਹਿ ਲਿਆ ਯਾਰ,
ਯਾਰ ਹੁਣ ਮੇਰੀ ਗੱਲ ਮੈਂ ਵਿਗਾੜਨ ਨੂੰ ਥੋੜੀ ਲੱਗਿਆ ਸੀ ਚਾਚਾ, ਠੀਕ ਹੈ ਨਾ? ਤਾਂ ਮੈਂ ਵਿਗਾੜਨਾ ਕੀ ਆ ਚਾਚਾ, ਮੇਰੀ ਗੱਲ ਸਾਰੀ ਗੱਲ ਕਲੀਅਰ ਤਾਂ ਮੈਨੂੰ ਪਤਾ ਲੱਗ ਗਿਆ।
ਵਿਗਾੜਨੇ ਖੜਾ ਹੋ ਯਾਰ ਤੂੰ, ਮੇਰੀ ਗੱਲ ਸੁਣੋ, ਸਾਰੀ ਗੱਲ ਗਲੋਰ ਹੋ ਗਈ ਨਾ ਹੋਰ ਹੋ ਗਈ।
ਹਾਂ
ਆਹ ਦੇਖ ਲਾ ਕੀ ਕਰਿਆ, ਚੰਗਾ ਭਲਾ ਪੱਧਰ ਕਰ ਗਿਆ ਸੀ ਇੱਥੋਂ, ਇੱਥੇ ਵੀ ਲਿਆ ਕੇ ਧੜੀ ਦੁਬਾਰੇ ਲਾਤੀ ਯਾਰ ਤੈਂ।
ਕੀ ਕਰਿਆ ਚਾਚਾ? ਚਾਚਾ ਓ ਚਾਚਾ ਮੈਂ ਕੀ ਕਰਾਂ ਮੇਰੇ ਸਾਲੇ ਦਾ, ਹੁਣ ਮੈਂ ਕੀ ਦੱਸਾਂ।
ਪਹਿਲਾਂ ਮੈਂ ਤੈਨੂੰ ਤੜਕੇ ਕਿਹਾ ਸੀ ਵੀ ਜੇ ਹੱਥ ਪੈਂਦਾ ਤਾਂ ਪੰਗਾ ਲਈ, ਤਾਂ ਪੰਗਾ ਲਈ।
ਹਾਂ
ਤੂੰ ਆਹ ਦੇਖ ਲੈ ਨਵਾਂ ਨਵਾਂ ਜੱਬ ਛੇੜ ਕੇ ਰੱਖਦਾ ਯਾਰ ਇਹ।
ਤੜਕੇ ਤੜ ਤੜਕੇ ਚਾਚਾ ਨਸ਼ੇ ਪੱਤੇ ਬੱਤ ਸੀ, ਸਰੀਰ ਕਹਿ ਰਿਹਾ ਸੀਗਾ ਵੀ ਸਾਰਾ ਕੁਝ ਸਹੀ ਕਰ ਦੂੰ। ਹੁਣ ਦੁਪਹਿਰੇ ਨਸ਼ੇ ਪੱਤੇ ਸਰੀਰ ਹੰਭ ਗਿਆ, ਹੁਣ ਮੇਰਾ ਸਾਲਾ ਸਰੀਰ ਕਹਿੰਦਾ ਵੀ ਪੰਗੇ ਨਾ ਲੈ ਲਈ, ਦੇਖੀ ਆਰਾਮ ਨਾਲ।
ਮੇਰਾ ਸਾਲਾ ਮੇਰਾ ਜਿਹੜੀ ਗੱਲ ਹੁਣ ਦੱਸ, ਹੁਣ ਕੀ ਕਰੀਏ?
ਹੁਣ ਹੁਣ ਕੀ ਕਰਨਾ? ਜਿਹੜਾ ਚੰਦ ਚੜਾਉਣਾ ਸੀ ਮੈਂ ਤਾਂ ਦਿੱਤਾ ਚੜਾ, ਤੇ ਤੂੰ ਸੱਦ ਲੈ ਕੰਪਿਊਟਰ ਕਰਾ ਲੈ ਨੂੰ। ਹੋ ਤੇਰੀ।
ਸਾਲੇ ਦੇ ਮੇਰੇ।